ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਮੁਕੇਸ਼ ਅੰਬਾਨੀ ਅਤੇ ਗੌਤਮ ਅਡਾਨੀ ਦੇ ਵਿੱਚੋਂ ਕੌਣ ਹੈ ਜ਼ਿਆਦਾ ਬੈਸਟ, ਕੌਣ ਭਾਰਤ ਦੀ ਤਰੱਕੀ ਦੇ ਵਿੱਚ ਜ਼ਿਆਦਾ ਯੋਗਦਾਨ ਦੇ ਰਿਹਾ ਹੈ ਤੇ ਕਿਹਦੇ ਖਰਚੇ ਨੇ ਜ਼ਿਆਦਾ। ਮੁਕੇਸ਼ ਅੰਬਾਨੀ ਅੱਜ ਜੋ ਵੀ ਕਾਰੋਬਾਰ ਸੰਭਾਲ ਰਹੇ ਨੇ, ਉਹਦਾ ਪੂਰਾ ਸ਼੍ਰੇਅ ਉਹਨਾਂ ਦੇ ਪਿਤਾ ਧੀਰੂਭਾਈ ਅੰਬਾਨੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਕੁਝ ਪੈਸੇ ਜਮ੍ਹਾਂ ਕਰਕੇ ਰਿਲਾਇੰਸ ਕਾਰਪੋਰੇਸ਼ਨ ਕਮਰਸ਼ੀਅਲ ਨੂੰ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਮਸਾਲੇ ਅਤੇ ਧਾਗਿਆਂ ਦਾ ਵਪਾਰ ਕੀਤਾ ਜਾਂਦਾ ਸੀ। ਜਦ ਉਹਨਾਂ ਨੂੰ ਇਹਦੇ ਵਿੱਚ ਫਾਇਦਾ ਦਿਖਾਈ ਦਿੱਤਾ ਤੇ ਉਹਨਾਂ ਨੇ ਖੁਦ ਦਾ ਆਪਣਾ ਇੱਕ ਕੱਪੜੇ ਦਾ ਬ੍ਰਾਂਡ ਤਿਆਰ ਕੀਤਾ, ਜਿਹਦਾ ਨਾਮ ਵਿਮਲ ਰੱਖਿਆ ਗਿਆ। ਵਿਮਲ ਬ੍ਰਾਂਡ ਜੋ ਕਿ ਉਸ ਸਮੇਂ ਜ਼ਿਆਦਾ ਚੱਲ ਨਹੀਂ ਪਾਇਆ ਤੇ ਥੋੜੇ ਸਮੇਂ ਦੇ ਵਿੱਚ ਹੀ ਕ੍ਰੈਸ਼ ਹੋ ਗਿਆ। ਧੀਰੂਭਾਈ ਅੰਬਾਨੀ ਨੇ ਰਿਲਾਇੰਸ ਕੰਪਨੀ ਦੀ ਸ਼ੁਰੂਆਤ ਕੀਤੀ, ਜਿਹਦੀ ਨੈਟਵਰਥ ਹੌਲੀ-ਹੌਲੀ 70 ਕਰੋੜ ਰੁਪਏ ਹੋ ਗਈ। ਪਰ ਜਦੋਂ 2002 ਦੇ ਵਿੱਚ ਧੀਰੂਭਾਈ ਅੰਬਾਨੀ ਦੀ ਮੌਤ ਹੋਈ ਤੇ ਉਸ ਸਮੇਂ ਇਹ ਕੰਪਨੀ 75,000 ਕਰੋੜ ਦੀ ਹੋ ਚੁੱਕੀ ਸੀ, ਜਿਹਨੂੰ ਕਿ ਅੱਗੇ ਜਾ ਕੇ ਸੰਭਾਲਿਆ ਮੁਕੇਸ਼ ਅੰਬਾਨੀ ਨੇ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਦੁਨੀਆ ਦੇ ਸਭ ਤੋਂ ਜ਼ਿਆਦਾ ਅਮੀਰ ਘਰਾਣਿਆਂ ਦੇ ਵਿੱਚ ਆਉਂਦੇ ਨੇ ਤੇ ਨਾਲ ਹੀ ਉਹਨਾਂ ਦੀ ਕੰਪਨੀ ਵੀ ਲੱਖਾਂ ਕਰੋੜਾਂ ਰੁਪਈਆਂ ਦੀ ਹੈ। ਮੁਕੇਸ਼ ਅੰਬਾਨੀ ਨੂੰ ਪੈਸਾ, ਨਾਮ ਤੇ ਸ਼ੋਹਰਤ ਵਿਰਾਸਤ ਦੇ ਵਿੱਚ ਆਪਣੇ ਪਿਤਾ ਧੀਰੂਭਾਈ ਅੰਬਾਨੀ ਦੇ ਕੋਲੋਂ ਮਿਲੇ ਸੀ। ਪਰ ਜੇਕਰ ਗੱਲ ਕਰੀਏ ਗੌਤਮ ਅਡਾਨੀ ਦੀ, ਉਹਨਾਂ ਦੀ ਕਹਾਣੀ ਇਹਨਾਂ ਨਾਲੋਂ ਬਿਲਕੁਲ ਹੀ ਵੱਖਰੀ ਹੈ। ਗੌਤਮ ਅਡਾਨੀ ਅੱਜ ਜਿਸ ਵੀ ਮੁਕਾਮ ਤੇ ਖੜੇ ਨੇ, ਉਹ ਆਪਣੇ ਦਮ ਤੇ ਬਣੇ ਨੇ। ਇੱਕ ਟਾਈਮ ਸੀ ਜਦੋਂ ਗੌਤਮ ਅਡਾਨੀ ਘਰ ਘਰ ਜਾ ਕੇ ਸਾਈਕਲ ਦੇ ਉੱਤੇ ਕੱਪੜੇ ਤੇ ਸਾੜੀਆਂ ਵੇਚਿਆ ਕਰਦੇ ਸੀ। ਉਸ ਸਮੇਂ ਉਹਨਾਂ ਦੀ ਉਮਰ ਤਕਰੀਬਨ 16 ਸਾਲ ਦੀ ਸੀ ਤੇ 30 ਤੋਂ 35 ਸਾਲ ਦੀ ਉਮਰ ਤੱਕ ਉਹਨਾਂ ਨੇ ਆਪਣਾ ਐਡਾ ਵੱਡਾ ਮੁਕਾਮ ਹਾਸਿਲ ਕਰ ਲਿਆ। ਇਸ ਗੱਲ ਨੂੰ ਬਹੁਤ ਘੱਟ ਲੋਕ ਜਾਣਦੇ ਨੇ ਕਿ ਗੌਤਮ ਅਡਾਨੀ ਦੇ ਕੋਲ ਇੰਨੇ ਵੀ ਪੈਸੇ ਨਹੀਂ ਸੀ ਕਿ ਉਹ ਆਪਣੀ ਇੱਕ ਬਾਈਕ ਹੀ ਖਰੀਦ ਲੈਣ। ਇਸ ਸਮੇਂ ਦੇ ਦੌਰਾਨ ਹੀ ਉਹ ਆਪਣੇ ਘਰ ਨੂੰ ਛੱਡ ਕੇ ਬੰਬੇ ਚਲੇ ਗਏ ਤੇ ਉੱਥੇ ਇੱਕ ਹੀਰਾ ਵਪਾਰੀ ਦੇ ਥੱਲੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਰ ਕੁਝ ਸਮੇਂ ਬਾਅਦ ਹੀ ਉਹਨਾਂ ਦੇ ਭਰਾ ਨੇ ਉਹਨਾਂ ਨੂੰ ਵਾਪਸ ਅਹਿਮਦਾਬਾਦ ਬੁਲਾ ਲਿਆ। 1988 ਦੇ ਵਿੱਚ ਉਹਨਾਂ ਨੇ ਅਡਾਨੀ ਇੰਟਰਪ੍ਰਾਈਸਿਸ ਦੀ ਨੀਂਹ ਰੱਖੀ ਤੇ ਇੰਪੋਰਟ ਐਕਸਪੋਰਟ ਦਾ ਕਾਰੋਬਾਰ ਸ਼ੁਰੂ ਕੀਤਾ ਤੇ ਦੇਖਦੇ ਹੀ ਦੇਖਦੇ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਦਾ ਕਾਰੋਬਾਰ ਇੰਨਾ ਜ਼ਿਆਦਾ ਫੈਲ ਗਿਆ ਕਿ ਗੌਤਮ ਅਡਾਨੀ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਲੱਗੇ। ਇੱਥੇ ਤੁਹਾਨੂੰ ਦੱਸ ਦਈਏ ਕਿ ਸਾਲ 1998 ਦੇ ਵਿੱਚ ਉਹਨਾਂ ਨੂੰ ਕਿਡਨੈਪ ਕਰ ਲਿੱਤਾ ਗਿਆ, ਪਰ ਫਿਰ ਵੀ ਉਹ ਕਿਸੇ ਤਰੀਕੇ ਦੇ ਨਾਲ ਬਚ ਕੇ ਵਾਪਸ ਆ ਗਏ। ਮੁਕੇਸ਼ ਅੰਬਾਨੀ ਤੇ ਗੌਤਮ ਅਡਾਨੀ ਦੇ ਵਿੱਚ ਟੌਪ ਦੇ ਉੱਤੇ ਬਣੇ ਰਹਿਣ ਦੀ ਰੇਸ ਬੜੇ ਹੀ ਟਾਈਮ ਦੇ ਉੱਤੋਂ ਚੱਲਦੀ ਆ ਰਹੀ ਹੈ। ਇਸ ਦੇ ਵਿੱਚ ਕਦੇ ਅੰਬਾਨੀ ਅੱਗੇ ਹੋ ਜਾਂਦੇ ਨੇ ਤੇ ਕਦੇ ਅਡਾਨੀ ਅੱਗੇ ਹੋ ਜਾਂਦੇ ਨੇ। ਇਹਦਾ ਰਿਜ਼ਲਟ ਇਹਨਾਂ ਦੇ ਦੁਆਰਾ ਚਲਾਈ ਗਈ ਕੰਪਨੀਆਂ ਦੇ ਉੱਤੇ ਡਿਪੈਂਡ ਕਰਦਾ ਹੈ। ਤੇ ਮੌਜੂਦਾ ਟਾਈਮ ਦੇ ਵਿੱਚ ਜਿੱਥੇ ਮੁਕੇਸ਼ ਅੰਬਾਨੀ 11 ਕੰਪਨੀਆਂ ਦੇ ਮਾਲਕ ਨੇ ਤੇ ਉੱਥੇ ਗੌਤਮ ਅਡਾਨੀ 10 ਕੰਪਨੀਆਂ ਦੇ ਮਾਲਕ ਨੇ। ਜੇਕਰ ਪੜ੍ਹਾਈ ਲਿਖਾਈ ਦੀ ਗੱਲ ਕਰੀਏ ਤੇ ਮੁਕੇਸ਼ ਅੰਬਾਨੀ ਚੰਗੇ ਵਧੀਆ ਪੜ੍ਹੇ ਲਿਖੇ ਆਦਮੀ ਨੇ। ਉਹਨਾਂ ਨੇ ਯੂਨੀਵਰਸਿਟੀ ਆਫ ਬੰਬੇ ਤੋਂ ਕੈਮੀਕਲ ਇੰਜੀਨੀਅਰਿੰਗ ਦੇ ਵਿੱਚ ਡਿਗਰੀ ਕੀਤੀ ਹੋਈ ਹੈ। ਇੱਥੋਂ ਤੱਕ ਕਿ ਉਹਨਾਂ ਨੇ ਸਟੈਨਫੋਰਡ ਯੂਨੀਵਰਸਿਟੀ ਦੇ ਵਿੱਚੋਂ ਬਿਜ਼ਨਸ ਐਡਮਿਨਿਸਟ੍ਰੇਟਰ ਦੇ ਵਿੱਚ ਮਾਸਟਰ ਵੀ ਕੀਤੀ ਹੋਈ ਹੈ। ਹਾਲਾਂਕਿ ਜੇਕਰ ਗੱਲ ਗੌਤਮ ਅਡਾਨੀ ਦੀ ਕੀਤੀ ਜਾਵੇ ਤੇ ਉਹ ਇੰਨੇ ਜ਼ਿਆਦਾ ਪੜ੍ਹੇ ਲਿਖੇ ਵਿਅਕਤੀ ਨਹੀਂ ਨੇ। ਇਹਦੇ ਵਿੱਚ ਹੈਰਾਨੀ ਦੀ ਗੱਲ ਇਹ ਹੈ ਕਿ ਉਹਨਾਂ ਦੇ ਕੋਲ ਗ੍ਰੈਜੂਏਸ਼ਨ ਤੱਕ ਦੀ ਡਿਗਰੀ ਵੀ ਨਹੀਂ ਹੈ, ਕਿਉਂਕਿ ਆਰਥਿਕ ਤੰਗੀ ਦੀ ਵਜ੍ਹਾ ਨਾਲ ਉਹਨਾਂ ਨੇ ਗੁਜਰਾਤ ਯੂਨੀਵਰਸਿਟੀ ਦੇ ਵਿੱਚੋਂ ਕਾਮਰਸ ਦੀ ਪੜ੍ਹਾਈ ਨੂੰ ਸੈਕੰਡ ਈਅਰ ਦੇ ਵਿੱਚ ਹੀ ਛੱਡ ਦਿੱਤਾ ਸੀ। ਜੇਕਰ ਗੱਲ ਮੁਕੇਸ਼ ਅੰਬਾਨੀ ਤੇ ਗੌਤਮ ਅਡਾਨੀ ਦੇ ਪੈਸਿਆਂ ਦੀ ਕਰੀਏ ਤੇ ਮੁਕੇਸ਼ ਅੰਬਾਨੀ ਦੀ ਨੈਟਵਰਥ 108 ਬਿਲੀਅਨ ਡਾਲਰ ਹੈ ਤੇ ਜੇਕਰ ਗੱਲ ਗੌਤਮ ਅਡਾਨੀ ਦੀ ਕੀਤੀ ਜਾਵੇ ਤਾਂ ਉਹ 100 ਬਿਲੀਅਨ ਡਾਲਰ ਦੀ ਨੈਟਵਰਥ ਰੱਖਦੇ ਨੇ। ਇੱਕ ਸਮੇਂ ਇਸ ਤਰ੍ਹਾਂ ਦਾ ਸੀ ਜਦੋਂ ਗੌਤਮ ਅਡਾਨੀ ਅੰਬਾਨੀ ਤੋਂ ਵੀ ਪੈਸਿਆਂ ਦੇ ਮਾਮਲੇ ਦੇ ਵਿੱਚ ਸਭ ਤੋਂ ਅੱਗੇ ਸੀ, ਪਰ ਇੰਡੀਅਨਬਰਗ ਦੀ ਰਿਪੋਰਟ ਦੇ ਮੁਤਾਬਕ ਗੌਤਮ ਅਡਾਨੀ ਨੂੰ ਕਾਫੀ ਵੱਡਾ ਨੁਕਸਾਨ ਹੋ ਗਿਆ ਸੀ ਅਤੇ ਉਹਨਾਂ ਦੀ ਸੰਪਤੀ ਦੇ ਵਿੱਚ ਵੀ ਕਾਫੀ ਗਿਰਾਵਟ ਆ ਗਈ ਸੀ। ਉਸ ਸਮੇਂ ਤੋਂ ਲੈ ਕੇ ਹੁਣ ਦੇ ਸਮੇਂ ਤੱਕ ਮੁਕੇਸ਼ ਅੰਬਾਨੀ ਗੌਤਮ ਅਡਾਨੀ ਦੇ ਨਾਲੋਂ ਪੈਸਿਆਂ ਦੇ ਮਾਮਲੇ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਨੇ।
ਜੇਕਰ ਗੱਲ ਕਰੀਏ ਲਾਈਫ ਸਟਾਈਲ ਦੀ, ਭਾਵੇਂ ਇਹਨਾਂ ਦੋਨਾਂ ਦੇ ਕੋਲ ਇੱਕੋ ਜਿਹਾ ਪੈਸਾ ਹੋਵੇ, ਜਦੋਂ ਗੱਲ ਲਗਜ਼ਰੀ ਲਾਈਫ ਸਟਾਈਲ ਜੀਣ ਦੀ ਆਉਂਦੀ ਹੈ ਤੇ ਮੁਕੇਸ਼ ਅੰਬਾਨੀ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ। ਮੁਕੇਸ਼ ਅੰਬਾਨੀ ਏਸ਼ੀਆ ਦੇ ਸਭ ਤੋਂ ਮਹਿੰਗੇ ਘਰ ਇੰਟੀਲੀਆ ਦੇ ਵਿੱਚ ਰਹਿੰਦੇ ਨੇ, ਜਿਹਦੀ ਕੀਮਤ ਲਗਭਗ 15,000 ਕਰੋੜ ਦੱਸੀ ਜਾਂਦੀ ਹੈ। ਪਰ ਗੌਤਮ ਅਡਾਨੀ ਦਿੱਲੀ ਦੇ ਵਿੱਚ ਲਿਊਟਨਸ ਹਾਊਸ ਦੇ ਵਿੱਚ ਰਹਿੰਦੇ ਨੇ, ਜਿਹਦੀ ਕੀਮਤ ਲਗਭਗ 400 ਕਰੋੜ ਦੱਸੀ ਜਾਂਦੀ ਹੈ। ਇਹ ਘਰ ਵੱਡਾ ਤੇ ਲਗਜ਼ਰੀ ਤਾਂ ਜ਼ਰੂਰ ਹੈ, ਪਰ ਓਨਾ ਨਹੀਂ ਜਿੰਨਾ ਮੁਕੇਸ਼ ਅੰਬਾਨੀ ਦਾ ਇੰਟੀਲੀਆ ਹਾਊਸ ਹੈ। ਜੇਕਰ ਕਾਰਾਂ ਦੀ ਗੱਲ ਕਰੀਏ ਤਾਂ ਮੁਕੇਸ਼ ਅੰਬਾਨੀ ਦੇ ਕੋਲ Range Rover Autobiography, Rolls Royce Ghost EWB, Ferrari California, Audi Q7, ਇਸ ਤਰ੍ਹਾਂ ਦੀਆਂ ਹੋਰ ਵੀ ਕਈ ਕਰੋੜਾਂ ਦੀਆਂ ਗੱਡੀਆਂ ਮੌਜੂਦ ਨੇ। ਤੇ ਜੇਕਰ ਗੱਲ ਕਰੀਏ ਗੌਤਮ ਅਡਾਨੀ ਦੀ ਕਾਰ ਕਲੈਕਸ਼ਨ ਬਾਰੇ ਤੇ ਉਹਨਾਂ ਦੇ ਕੋਲ ਇਹ ਗੱਡੀਆਂ ਮੌਜੂਦ ਨੇ: Mercedes Maybach S680, Rolls Royce Phantom EWB, Lamborghini Urus ਅਤੇ Mercedes Benz G63 AMG ਵੀ ਮੌਜੂਦ ਹੈ। ਇਹਨਾਂ ਸਾਰੀਆਂ ਗੱਡੀਆਂ ਦੀ ਕੀਮਤ ਕਰੋੜਾਂ ਦੇ ਵਿੱਚ ਨੇ, ਜੋ ਕਿ ਇਹ ਦੋਵੇਂ ਬੰਦੇ ਓਨ ਕਰਦੇ ਨੇ। ਇੱਥੋਂ ਤੱਕ ਕਿ ਮੁਕੇਸ਼ ਅੰਬਾਨੀ ਦੇ ਕੋਲ ਦਾ ਫੈਲਕਨ ਨਾਮ ਦਾ 33 ਕਰੋੜ ਦਾ ਆਪਣਾ ਪ੍ਰਾਈਵੇਟ ਜੈਟ ਵੀ ਮੌਜੂਦ ਹੈ। ਇੱਥੋਂ ਤੱਕ ਕਿ ਮੁਕੇਸ਼ ਅੰਬਾਨੀ ਨੇ ਆਪਣੀ ਪਤਨੀ ਨੀਤਾ ਅੰਬਾਨੀ ਨੂੰ ਏਅਰਬਸ A3 plain ਵੀ ਗਿਫਟ ਕੀਤਾ, ਜਿਹਦੀ ਕੀਮਤ 240 ਕਰੋੜ ਰੁਪਏ ਹੈ। ਗੌਤਮ ਅਡਾਨੀ ਵੀ ਇਹਨਾਂ ਦੇ ਮਾਮਲੇ ਦੇ ਵਿੱਚ ਘੱਟ ਨਹੀਂ ਹੈ। ਉਹਨਾਂ ਦੇ ਕੋਲ ਇੱਕ ਬੀਚ 3, ਇੱਕ ਹੌਕਰ ਅਤੇ ਇੱਕ ਬੰਬਾਰ ਏਅਰਕ੍ਰਾਫਟ ਮੌਜੂਦ ਹੈ, ਜਿਨ੍ਹਾਂ ਦਾ ਇਸਤੇਮਾਲ ਉਹਨਾਂ ਦੁਆਰਾ ਲੋਕਲ ਅਤੇ ਇੰਟਰਨੈਸ਼ਨਲ ਯਾਤਰਾ ਵਾਸਤੇ ਕੀਤਾ ਜਾਂਦਾ ਹੈ। ਜੇਕਰ ਗੱਲ ਕਰੀਏ ਤੋਹਫਿਆਂ ਬਾਰੇ ਤੇ ਮੁਕੇਸ਼ ਅੰਬਾਨੀ ਦਾ ਨਾਮ ਇਸ ਤੋਂ ਸਭ ਤੋਂ ਟੌਪ ਤੇ ਆਉਂਦਾ ਹੈ, ਕਿਉਂਕਿ ਉਹਨਾਂ ਨੇ ਕੁਝ ਸਮੇਂ ਪਹਿਲਾਂ ਹੀ ਆਪਣੀ ਪਤਨੀ ਨੂੰ ਇੱਕ ਏਅਰਕ੍ਰਾਫਟ ਤੇ ਇੱਕ ਕਰੋੜਾਂ ਦਾ ਨੈਕਲੇਸ ਗਿਫਟ ਕੀਤਾ ਸੀ। ਇੱਥੋਂ ਤੱਕ ਕਿ ਉਹ ਆਪਣੇ ਰਿਸ਼ਤੇਦਾਰਾਂ ਤੇ ਦੋਸਤਾਂ ਨੂੰ ਵੀ ਕਰੋੜਾਂ ਦੇ ਗਿਫਟ ਦਿੰਦੇ ਰਹਿੰਦੇ ਨੇ। ਇੱਥੋਂ ਤੱਕ ਇਹ ਵੀ ਕਿਹਾ ਜਾਂਦਾ ਕਿ ਉਹਨਾਂ ਨੇ ਆਪਣੇ ਵਰਕਰਾਂ ਨੂੰ ਵੀ ਕਰੋੜਾਂ ਰੁਪਈਆਂ ਦੀਆਂ ਕਾਰਾਂ ਗਿਫਟ ਕੀਤੀਆਂ ਨੇ। ਕੁਝ ਸਮੇਂ ਪਹਿਲਾਂ ਹੀ ਉਹਨਾਂ ਨੇ ਆਪਣੇ ਬੇਟੇ ਦੇ ਵਿਆਹ ਦੇ ਉੱਤੇ 5000 ਕਰੋੜ ਤੋਂ ਵੀ ਜ਼ਿਆਦਾ ਦਾ ਖਰਚ ਕੀਤਾ ਸੀ ਤੇ ਇਸ ਤੋਂ ਪਹਿਲਾਂ ਉਹਨਾਂ ਨੇ ਆਪਣੀ ਬੇਟੀ ਦੇ ਵਿਆਹ ਦੇ ਉੱਤੇ 700 ਕਰੋੜ ਤੋਂ ਵੀ ਜ਼ਿਆਦਾ ਦਾ ਖਰਚ ਕਰ ਦਿੱਤਾ ਸੀ। ਜੇਕਰ ਗੱਲ ਕਰੀਏ ਲੋਕ ਭਲਾਈ ਦੀ ਤੇ ਰਤਨ ਟਾਟਾ ਸਰ ਦਾ ਨਾਮ ਸਭ ਤੋਂ ਟੌਪ ਤੇ ਆਉਂਦਾ ਹੈ, ਕਿਉਂਕਿ ਉਹਨਾਂ ਨੇ ਆਪਣੀ ਕਮਾਈ ਦਾ ਅੱਧੇ ਤੋਂ ਜ਼ਿਆਦਾ ਹਿੱਸਾ ਲੋਕਾਂ ਨੂੰ ਡੋਨੇਟ ਕਰ ਦਿੱਤਾ ਹੈ, ਜੋ ਕਿ ਲੋਕਾਂ ਦੀ ਲੋਕ ਭਲਾਈ ਦੇ ਵਿੱਚ ਬਹੁਤ ਜ਼ਿਆਦਾ ਕੰਮ ਆ ਰਿਹਾ ਹੈ। ਪਰ ਇਹਦੇ ਵਿੱਚ ਮੁਕੇਸ਼ ਅੰਬਾਨੀ ਅਤੇ ਗੌਤਮ ਅਡਾਨੀ ਕਦੇ ਵੀ ਪਿੱਛੇ ਨਹੀਂ ਰਹਿੰਦੇ। ਮੁਕੇਸ਼ ਅੰਬਾਨੀ ਨੇ ਪਿਛਲੇ ਸਾਲ 373 ਕਰੋੜ ਰੁਪਏ ਦਾਨ ਕੀਤੇ ਸੀ ਤੇ ਕੁਝ ਰਿਪੋਰਟਾਂ ਦੇ ਅਨੁਸਾਰ ਗੌਤਮ ਅਡਾਨੀ ਨੇ ਆਪਣੇ 60ਵੇਂ ਜਨਮ ਦਿਨ ਦੇ ਉੱਤੇ 60,000 ਕਰੋੜ ਰੁਪਏ ਦਾਨ ਕੀਤੇ ਸੀ। ਵੈਸੇ ਤੇ ਮੁਕੇਸ਼ ਅੰਬਾਨੀ ਅਤੇ ਗੌਤਮ ਅਡਾਨੀ ਕਰੋੜਾਂਪਤੀ ਵਿਅਕਤੀ ਨੇ, ਪਰ ਇਹਨਾਂ ਦੇ ਸਿਰ ਦੇ ਉੱਤੇ ਵੀ ਇੱਕ ਸਰਕਾਰ ਅਤੇ ਬੈਂਕਾਂ ਦਾ ਕਈ ਹਜ਼ਾਰ ਕਰੋੜ ਦਾ ਕਰਜ਼ਾ ਹੈ। ਕਰਜ਼ੇ ਦਾ ਨਾਮ ਸੁਣ ਕੇ ਤੁਹਾਨੂੰ ਵਿਜੇ ਮਾਲੀਆ ਦੀ ਯਾਦ ਆ ਗਈ ਹੋਗੀ, ਕਿਉਂਕਿ ਉਹ ਵੀ ਬੈਂਕ ਦਾ ਕਈ ਹਜ਼ਾਰ ਕਰੋੜ ਦਾ ਘਪਲਾ ਕਰਕੇ ਬਾਹਰ ਚਲੇ ਗਏ ਨੇ। ਹਾਲਾਂਕਿ ਮੁਕੇਸ਼ ਅੰਬਾਨੀ ਅਤੇ ਗੌਤਮ ਅਡਾਨੀ ਦੇ ਵਿੱਚੋਂ ਕੋਈ ਵੀ ਭੱਜਣ ਨਹੀਂ ਵਾਲਾ, ਕਿਉਂਕਿ ਇਹਨਾਂ ਦੀ ਕਈ ਹਜ਼ਾਰ ਕਰੋੜ ਦੀ ਸੰਪਤੀ ਇੱਥੇ ਮੌਜੂਦ ਹੈ। ਪਰ ਫਿਰ ਵੀ ਜੇ ਆਪਾਂ ਗੱਲ ਕਰੀਏ ਇਹਨਾਂ ਦੋਵਾਂ ਦੇ ਵਿੱਚੋਂ ਜ਼ਿਆਦਾ ਕਰਜ਼ਾ ਲੈਣ ਵਾਲੀ ਵਿਅਕਤੀ ਦੀ, ਉਹ ਹੈ ਗੌਤਮ ਅਡਾਨੀ। 2023 ਦੇ ਰਿਪੋਰਟਾਂ ਦੇ ਅਕੋਰਡਿੰਗਲੀ ਜੇਕਰ ਗੱਲ ਕੀਤੀ ਜਾਵੇ ਤੇ ਗੌਤਮ ਅਡਾਨੀ ਦੇ ਉੱਤੇ 2.27 ਟ੍ਰਿਲੀਅਨ US dollar ਦਾ ਕਰਜ਼ਾ ਹੈ ਤੇ ਜੇਕਰ ਗੱਲ ਕੀਤੀ ਜਾਵੇ ਮੁਕੇਸ਼ ਅੰਬਾਨੀ ਦੀ, 2023 ਦੇ ਰਿਪੋਰਟ ਦੇ ਅਕੋਰਡਿੰਗਲੀ ਉਹਨਾਂ ਦੇ ਸਿਰ ਦੇ ਉੱਤੇ 9 ਬਿਲੀਅਨ US dollar ਦਾ ਕਰਜ਼ਾ ਹੈ। ਜੇਕਰ ਭਵਿੱਖ ਦੀ ਗੱਲ ਕੀਤੀ ਜਾਵੇ ਤੇ ਇਹਨਾਂ ਦੋਨਾਂ ਬੰਦਿਆਂ ਦਾ ਫਿਊਚਰ ਬੜਾ ਹੀ ਬ੍ਰਾਈਟ ਹੋਣ ਵਾਲਾ ਹੈ। ਮੁਕੇਸ਼ ਅੰਬਾਨੀ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਜੇਕਰ ਭਾਰਤ ਦੁਨੀਆ ਦੀ ਸਭ ਤੋਂ ਵੱਡੀ ਤੀਸਰੀ ਅਰਥ ਵਿਵਸਥਾ ਬਣ ਜਾਂਦਾ ਹੈ ਤਾਂ ਤਾਂ ਰਿਲਾਇੰਸ ਵੀ ਦੁਨੀਆ ਦੀ ਸਭ ਤੋਂ ਟੌਪ 10 ਬਿਜ਼ਨਸ ਗਰੁੱਪ ਦੇ ਵਿੱਚੋਂ ਇੱਕ ਹੋਵੇਗਾ। ਇੱਥੋਂ ਤੱਕ ਕਿ ਉਹਨਾਂ ਨੇ ਰਿਲਾਇੰਸ ਇੰਡਸਟਰੀ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਵੀ ਜੋੜਨ ਦੀ ਗੱਲ ਕੀਤੀ। ਮੁਕੇਸ਼ ਅੰਬਾਨੀ ਜਿੱਥੇ ਭਾਰਤ ਨੂੰ ਡਿਜੀਟਲੀ ਸਟਰੋਂਗ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਭਾਰਤ ਨੂੰ ਵੱਖਰੀਆਂ ਉਚਾਈਆਂ ਦੇ ਉੱਤੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਹੀ ਗੌਤਮ ਅਡਾਨੀ ਭਾਰਤ ਦੇ ਇਨਫਰਾਸਟ੍ਰਕਚਰ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਕੁਝ ਸਮੇਂ ਪਹਿਲਾਂ ਹੀ ਗੌਤਮ ਅਡਾਨੀ ਨੇ 7 ਲੱਖ ਕਰੋੜ ਰੁਪਏ ਇਨਵੈਸਟ ਕਰਨ ਦੀ ਘੋਸ਼ਣਾ ਕੀਤੀ ਹੈ। ਜੇਕਰ ਗੱਲ ਕਰੀਏ ਤੇ ਸਭ ਤੋਂ ਜ਼ਿਆਦਾ ਆਲੀਸ਼ਾਨ ਜ਼ਿੰਦਗੀ ਮੁਕੇਸ਼ ਅੰਬਾਨੀ ਜੀ ਰਹੇ ਨੇ ਤੇ ਜੇਕਰ ਦੇਸ਼ ਦੇ ਵਿੱਚ ਯੋਗਦਾਨ ਦੇਣ ਦੀ ਗੱਲ ਕਰੀਏ ਤੇ ਦੋਨੇ ਹੀ ਆਪਣੀ ਆਪਣੀ ਫੀਲਡ ਦੇ ਵਿੱਚ ਕਾਫੀ ਜ਼ਿਆਦਾ ਯੋਗਦਾਨ ਦੇ ਰਹੇ ਨੇ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਆਪਣੇ ਕੀਮਤੀ ਵਿਚਾਰ ਵੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ। ਜੇਕਰ ਤੁਸੀਂ ਆਪਣੇ ਕਿਸੇ ਖਾਸ ਟੌਪਿਕ ਦੇ ਉੱਤੇ ਵੀਡੀਓ ਦੇਖਣਾ ਚਾਹੁੰਦੇ ਜੇ ਤੇ ਸਾਨੂੰ ਉਹ ਵੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ, ਅਸੀਂ ਜਲਦੀ ਉਹ ਵੀਡੀਓ ਲੈ ਕੇ ਆਵਾਂਗੇ। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਜਾਣਕਾਰੀਆਂ ਲੈਣ ਲਈ ਸਾਡਾ ਚੈਨਲ ਹੁਣੇ ਸਬਸਕ੍ਰਾਈਬ ਕਰ ਲਿਓ, Official Swing Content. ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।